ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਸੰਤ ਫਰਾਂਸਿਸ Convent School ਦੇ ਭੈਣ ਭਰਾ ਛੋਟੇ ਬੱਚਿਆਂ ਵੱਲੋਂ ਖੇਡਾਂ ਵਿੱਚ ਮੈਡਲ ਜਿੱਤੇ ਹਨ ਅਤੇ ਸਕੂਲ ਅਤੇ ਪਰਿਵਾਰਕ ਮੈਂਬਰਾਂ ਨੇ ਢੋਲ ਡਗਾ ਵਜਾ ਕੇ ਖੁਸ਼ੀ ਮਨਾਈ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਖੇਡਾਂ 'ਚ ਛੋਟੇ ਸਕੂਲੀ ਬੱਚਿਆਂ ਭੈਣ ਭਰਾਵਾਂ ਨੇ ਜਿੱਤੇ ਮੈਡਲ, ਪਰਿਵਾਰ ਨੇ ਢੋਲ ਢਮੱਕੇ ਨਾਲ ਮਨਾਈ ਖੁਸ਼ੀ, ਲੋਕਾਂ ਵੱਲੋਂ ਦਿੱਤੀਆਂ ਗਈਆਂ ਵਧਾਈਆਂ। ਬੀਤੇ ਦਿਨੀਂ ਸਕੂਲ ਨੈਸ਼ਨਲ ਖੇਡਾਂ ਨੇਪਾਲ ਚੈਂਪੀਅਨਸ਼ਿਪ 'ਚ ਧਿਆਨਪੁਰ ਦੇ 12 ਸਾਲਾ ਗੁਰੇਨ ਅਤੇ ਉਸ ਦੀ 14 ਸਾਲਾ ਭੈਣ ਸੁਭਾਗਿਆ ਵੱਲੋਂ ਸਿਲਵਰ ਅਤੇ ਗੋਲਡ ਦੇ ਮੈਡਲ ਜਿੱਤੇ ਹਨ। ਤੁਹਾਨੂੰ ਦੱਸ ਦਈਏ ਕਿ 12 ਸਾਲਾ ਗੁਰੇਨ ਨੇ ਕਰਾਟੇ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਹਾਸਲ ਕੀਤਾ ਹੈ। ਇਸੇ ਤਰ੍ਹਾਂ ਉਸ ਦੀ ਵੱਡੀ ਭੈਣ 14 ਸਾਲਾ ਸੁਭਾਗਿਆ ਨੇ ਸਕੇਟਿੰਗ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਇਹ ਦੋਵੇਂ ਹੀ ਵਿਦਿਆਰਥੀ ਸੰਤ Francis Convent Senior Secondary School ਘਣੀਏ ਕੇ ਬਾਂਗਰ ਦੇ ਹਨ। ਨੇਪਾਲ ਖੇਡਾਂ ਜਿੱਤਣ ਤੋਂ ਬਾਅਦ ਇਤਿਹਾਸਿਕ ਕਸਬਾ ਧਿਆਨਪੁਰ ਪਹੁੰਚਣ ਤੇ ਗੁਰੇਨ ਅਤੇ ਸੁਭਾਗਿਆ ਦੇ ਮਾਪਿਆਂ ਅਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਬੱਚਿਆਂ ਦੇ ਮਾਪਿਆਂ ਵੱਲੋਂ ਢੋਲ ਦੀ ਤਾਲ ਤੇ ਭੰਗੜੇ ਪਾਏ ਤੇ ਖੁਸ਼ੀ ਮਨਾਈ ਗਈ। ਇਸ ਮੌਕੇ ਪਹੁੰਚੇ Saint Francis Convent Senior Secondary School ਘਣੀਏ ਕੀ ਬਾਂਗਰ ਮੈਨੇਜਮੈਂਟ ਕਮੇਟੀ ਤੇ ਪ੍ਰਿੰਸੀਪਲ ਵੱਲੋਂ ਖੁਸ਼ੀ ਮਨਾਈ ਗਈ ਅਤੇ ਬੱਚਿਆਂ ਦੇ ਮਾਪਿਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਬੱਚਿਆਂ ਦੇ ਮਾਂ ਨੇ ਕਿਹਾ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਦੇ ਬੱਚਿਆਂ ਨੇ ਖੇਡਾਂ ਨਾਲ ਆਪਣੇ ਸਕੂਲ ਅਤੇ ਮਾਤਾ-ਪਿਤਾ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਮਾਪਿਆਂ ਅਤੇ ਬੱਚਿਆਂ ਦਾ ਫਰਜ਼ ਬਣਦਾ ਹੈ ਕਿ ਉਹ ਆਪੋ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਣ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਭਾਗਿਆ ਤੇ ਆਹ ਮੇਰਾ ਭਰਾ ਦੁਰੇਨ ਆ। ਮੈਂ ਸਕੇਟਿੰਗ 'ਚ ਨੇਪਾਲ, ਇੰਡੋ ਨੇਪਾਲ ਚੈਂਪੀਅਨਸ਼ਿਪ ਹੋਈ ਸੀ, ਜਿਹੜੀ ਨੇਪਾਲ 'ਚ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ, ਤੇ ਮੇਰੇ ਭਰਾ ਦੀ ਕਰਾਟੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ, ਜਿਹਦੇ 'ਚੋਂ ਮੈਂ ਗੋਲਡ ਮੈਡਲ ਲੈ ਕੇ ਆਈ ਹਾਂ ਤੇ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਆ। ਤੇ ਆਪਾਂ Saint Francis Convent Senior Secondary School ਘਣੀਏ ਦੇ ਬਾਂਗਰ ਤੋਂ ਵਿੱਚ ਪੜ੍ਹਦੇ ਹਾਂ। ਟੋਟਲ ਇੰਡੀਆ ਤੋਂ ਛੇ ਬੱਚੇ ਗਏ ਸੀ, ਜਿਨ੍ਹਾਂ 'ਚ ਦੋ ਜਣਿਆਂ ਦੇ ਗੋਲਡ ਆਏ ਸੀ ਤੇ ਚਾਰ ਜਣਿਆਂ ਦੇ ਸਿਲਵਰ ਆਏ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਿੱਦਾਂ ਗਏ ਹਾਂ, ਉੱਦਾਂ ਹੋਰ ਵੀ ਬੱਚੇ ਗੇਮਾਂ 'ਚ ਆ ਕੇ ਤੇ ਇੱਦਾਂ ਅੱਗੇ।
ਸਰ, ਮੈਨੂੰ ਬੜਾ ਵਧੀਆ ਲੱਗਣ ਡਿਆ ਵਾ। ਇਹ ਖੁਸ਼ੀ ਹਰ ਇੱਕ ਪੇਰੈਂਟਸ ਦੇ ਨਸੀਬ 'ਚ ਹੋਏ। ਮੈਨੂੰ ਬਹੁਤ ਵਧੀਆ ਲੱਗਣ ਡਿਆ, ਮੈਂ ਬਹੁਤ ਖੁਸ਼ ਹਾਂ।
ਇਹ ਕਿੱਥੇ ਗਏ ਸੀ ਗੇਮਾਂ ਕਰਨ?
ਇਹ ਸਰ ਨੇਪਾਲ ਗਏ ਸੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ?
ਮੇਰੇ ਬੇਟੇ ਦਾ ਨਾਮ ਦੁਰੇਨ ਹੈ।
ਤੇ ਬੇਟੀ ਦਾ?
ਸੁਭਾਗਿਆ।
ਤੇ ਕਿਹੜੀ ਗੇਮ ਵਿੱਚ ਫਸਟ ਆਏ ਨੇ?
ਮੇਰੀ ਬੇਟੀ ਸੁਭਾਗਿਆ ਸਕੇਟਿੰਗ 'ਚ ਫਸਟ ਆਈ ਹੈ ਤੇ ਮੇਰਾ ਬੇਟਾ ਦੁਰੇਨ ਕਰਾਟੇ 'ਚ ਸਿਲਵਰ ਮੈਡਲ।
ਤੇ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਗਲਤ ਰਸਤੇ ਨਾ ਪੈਣ। ਵੇਖੋ, ਪੇਰੈਂਟਸ ਤੁਹਾਡੇ ਲਈ ਜੀਂਦੇ ਆ ਤੇ ਤੁਸੀਂ ਪੇਰੈਂਟਸ ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਤੇ ਹੱਕ ਹੈਗਾ ਤੇ ਇਸ ਕਰਕੇ ਉਹਨਾਂ ਲਈ ਕੁਝ ਕਰਕੇ ਵਿਖਾਓ, ਪੜ੍ਹੋ, ਲਿਖੋ ਤੇ ਗੇਮਸ ਜਾਓ।
ਔਰ ਮੈਂ ਸੈਂਟ ਫਰਾਂਸਿਸ Convent School ਘਣੀਏ ਕੇ ਬਾਂਗਰ ਵਿੱਚ ਮੈਂ ਇੱਕ ਐਕਟਿਵ ਟੀਚਰ ਹਾਂ ਔਰ ਹਰ ਸਾਲ ਦੀ ਸਾਲ ਜਿਸ ਤਰ੍ਹਾਂ ਸਕੂਲ ਵੱਲੋਂ ਮੈਨੂੰ ਬਾਹਰ ਦੀ ਕੰਟਰੀ ਵਿੱਚ ਸਟੇਟ ਲੈਵਲ ਤੋਂ, ਡਿਸਟ੍ਰਿਕਟ ਲੈਵਲ ਔਰ ਨੈਸ਼ਨਲ ਲੈਵਲ ਤੇ ਬੱਚੇ ਖੇਡਣ ਵਾਸਤੇ ਮੌਕਾ ਮਿਲਦਾ ਹੈ। ਔਰ ਇਸ ਵਾਰ ਵੀ ਮੈਨੂੰ ਸਕੂਲ ਵੱਲੋਂ, ਸਕੂਲ ਮੈਨੇਜਮੈਂਟ ਕਮੇਟੀ ਔਰ ਸਿਸਟਰ ਜੀ, ਸਿਸਟਰ ਅਲਾਈਸ ਐਂਡ ਫਾਦਰ ਜੀ, ਉਹਨਾਂ ਨੇ ਮੈਨੂੰ ਬੱਚੇ ਲੈ ਕੇ ਜਾਣ ਦੀ ਪਰਮਿਸ਼ਨ ਦਿੱਤੀ। ਤਾਂ ਮੈਂ ਬੱਚੇ ਲੈ ਕੇ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਗਿਆ, ਜਿੱਥੇ ਸਾਡੇ ਇੰਡੀਆ ਦੇ ਘੱਟੋ ਘੱਟ ਵੀ 96 ਬੱਚੇ, 96 ਸਟੂਡੈਂਟ ਬੱਚੇ ਪਾਰਟੀਸਪੇਟ ਸੀ ਪੂਰੇ ਇੰਡੀਆ ਦੇ ਵਿੱਚ। ਔਰ ਇਹ ਇੰਡੀਆ ਵਿੱਚ ਨੇਪਾਲ ਦੇ ਵਿੱਚ ਗੇਮਾਂ ਹੋਈਆਂ ਨੇ, ਜਿਹਦੇ ਵਿੱਚ ਸਾਡੇ Convent School ਦੇ ਵੀ ਛੇ ਬੱਚੇ ਗਏ ਆ, ਜਿਨ੍ਹਾਂ ਨੇ ਦੋ ਗੋਲਡ, ਚਾਰ ਸਿਲਵਰ ਲਏ ਨੇ। ਉਹ ਧਿਆਨਪੁਰ ਤੋਂ ਇਹ ਦੋ ਬੱਚੇ, ਆਪਣਾ ਦੁਰੇਨ, ਜੋ ਬੱਚਾ ਕਰਾਟੇ ਕਰਦਾ ਆ, ਇਹਨੇ ਸਿਲਵਰ ਮੈਡਲ ਹਾਸਲ ਕੀਤਾ ਔਰ ਸੁਭਾਗਿਆ ਜੋ ਬੱਚੀ ਸਕੇਟਿੰਗ ਕਰਦੀ ਆ, ਇਹਨੇ ਗੋਲਡ ਮੈਡਲ ਹਾਸਲ ਕੀਤਾ ਆ। ਤੇ ਇਹਨਾਂ ਦੇ ਆਉਣ ਤੇ ਇਹਨਾਂ ਦੇ ਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਆ। ਸਾਡੇ ਜੋ ਸਕੂਲ ਸਿਸਟਰ ਪ੍ਰਿੰਸੀਪਲ ਨੇ, ਉਹਨਾਂ ਦਾ ਵੀ ਧੰਨਵਾਦ ਕੀਤਾ, ਸਟਾਫ ਮੈਂਬਰ ਦਾ ਵੀ ਧੰਨਵਾਦ ਕੀਤਾ ਹੈ। ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਨੇ ਕਿ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਇੱਥੇ ਆਉਣ ਤੇ ਸਾਡਾ ਸਵਾਗਤ ਕੀਤਾ ਆ। ਤੇ ਮੈਂ ਇੱਕੋ ਮੈਸੇਜ ਦਵਾਂਗਾ ਸਕੂਲ ਵੱਲੋਂ ਔਰ ਆਪਣੇ ਜੋ ਵੀ ਸਾਡੀ ਸੰਸਥਾ ਆ ਇੰਟਰਨੈਸ਼ਨਲ ਸ਼ੋਟੋਕਾਈ ਵੱਲੋਂ ਕਿ ਬੱਚੇ ਆਉਣ ਵਾਲੇ ਸਮੇਂ ਵਿੱਚ ਗੇਮਾਂ ਵੱਲ ਧਿਆਨ ਦੇਣ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਤੋਂ ਬਚ ਸਕੇ, ਕਿਉਂਕਿ ਸਮਾਂ ਬਹੁਤ ਹੀ ਮਾੜਾ ਚੱਲ ਰਿਹਾ ਹੈ, ਜਿਸ ਵਿੱਚ ਬੱਚੇ ਨਸ਼ਿਆਂ ਦੇ ਬਹੁਤ ਹੀ ਜ਼ਿਆਦਾ ਕਲੋਜ਼ ਜਾ ਚੁੱਕੇ ਨੇ। ਤਾਂ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਔਰ ਬੱਚਿਆਂ ਨੂੰ ਗੇਮਾਂ ਦੇ ਵਿੱਚ ਹੋਰ ਅੱਗੇ ਲੈ ਕੇ ਜਾਵਾਂ। ਤੇ ਮੈਂ ਮੈਸੇਜ ਵੀ ਮੇਰਾ ਇਹੀ ਹੈ ਸਕੂਲ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਕਿ ਬੱਚੇ ਹੋਰ ਅੱਗੇ ਗੇਮਾਂ ਵਿੱਚ ਆਉਣ ਤਾਂ ਕਿ ਨਸ਼ਿਆਂ ਤੋਂ ਛੁਟਕਾਰਾ ਪਾ ਸਕਣ।